ਦੋਸਤੋ, ਅੱਜ ਇੱਕ ਹੋਰ ਲਾਇਆ ਆਪਾਂ ਨਵਾਂ ਵਲੋਗ। ਅੱਜ ਇੱਕ ਹੋਰ ਨਵਾਂ ਵਲੋਗ ਲੈ ਆਏ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਵਿਖਾਵਾਂਗੇ ਡੇਲੀ ਰੂਟੀਨ ਸਾਡੀ ਰੋਜ਼ ਦੀ ਆਪਣੀ ਕਾਲਜ ਦੀ, ਆਪਣੇ ਟੀਚਰ ਨਾਲ ਕੇਅਰ ਤੁਹਾਨੂੰ ਮਿਲਾਵਾਂਗੇ ਇੱਕ ਵਾਰੀ। ਪਹਿਲਾ ਵਲੋਗ ਵੇਖ ਕੇ ਜੇ ਤੁਹਾਨੂੰ ਵਧੀਆ ਲੱਗਾ ਤੇ ਕਮੈਂਟ ਤੇ ਯੈਸ ਕਰ ਦਿਓ, ਨਹੀਂ ਲੱਗਾ ਤੇ ਨੋ ਕਰ ਦਿਓ।
ਛੇਤੀ ਆਊਗਾ ਕਿ ਨੋ ਆਊਗਾ?
ਨਹੀਂ ਆਉਂਦਾ ਦੋਸਤੋ, ਸਾਡੇ ਸਰਦਾਰ ਸਾਹਿਬ ਨੇ ਪਵਾਉਣੇ ਕਰਲ ਇੱਥੇ, ਆਪਾਂ ਗੱਲ ਕੀਤੀ ਆ ਹੁਣੇ ਤੇ ਕਹਿੰਦੇ ਤੁਸੀਂ ਥੋੜੀ ਦੇਰ ਤੱਕ ਆ ਜਿਓ, ਤੇ ਆਪਾਂ ਹੁਣੇ ਥੋੜੀ ਦੇਰ ਤੱਕ ਆਵਾਂਗੇ, ਕਰਲ ਪਵਾਉਣੇ ਆ ਨਾਲੇ ਭਾ ਹੋਣਾ ਨੇ ਸਾਰੇ। ਅੱਜ ਫਿਰ ਤੁਹਾਨੂੰ ਨਵੇਂ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਵਾਂਗੇ ਕਿੱਦਾਂ ਕਰਲ ਪੈਂਦੇ ਆ, ਨਾਲੇ ਤੁਹਾਨੂੰ ਬਾਅਦ ਚੋਂ ਵਿਖਾਵਾਂਗੇ ਕਰਲ ਪੈਣ ਤੋਂ ਬਾਅਦ ਦਾੜੀ ਕਿੱਦਾਂ ਦੀ ਲੱਗਦੀ ਸਰਦਾਰ ਸਾਹਿਬ ਨਾਲ। ਨਾਲ ਦੋਸਤੋ ਆਪਾਂ ਪਹੁੰਚ ਗਏ ਕਾਲਜ ਤੇ ਉਹ ਸਾਡੇ ਦੇਖੋ ਸਰ ਤੇ ਨਾਲ ਸਾਡੇ guard uncle. Hello sir, hello ਕਰ ਦੋ।
ਓਏ ਆ ਜਾ
ਸਰ ਕਹਿੰਦੇ ਆਇਆ।
ਇਹ ਬਣਾਦਾ
ਸਤਿ ਸ਼੍ਰੀ ਅਕਾਲ ਸਰ ਜੀ, ਹੈਲੋ ਕਰ ਦੋ।
ਤੂੰ ਬਲੌਗ ਜਿਹਾ ਨਾ ਚੱਲ ਅੰਦਰ।
ਆਇਓ ਆਇਓ, ਹੋਰ ਖਲੋਤੇ ਦੋਸਤ ਸਾਰੇ।
ਵਲੌਗ ਹੀ ਬਣਾਈ ਜਦੋਂ ਪੜ੍ਹਾਈ ਜਾਣਾ ਨਾ ਪੇਪਰ ਉਹਦੇ ਆਪਣੇ ਵਲੌਗ ਬਣਨੇ। ਚਲੋ ਪੱਟ ਓਏ,
ਹਾਂਜੀ ਦੋਸਤੋ, ਆ ਗਏ ਆਪਾਂ। ਸਰ ਸਾਡੇ ਕਹਿੰਦੇ ਚਲੋ ਅੰਦਰ, ਬਾਕੀ ਤੁਸੀਂ ਬਾਅਦ ਚ।
ਵਲੋਗਰ ਸਾਹਿਬ ਆ ਰਹੇ ਨੇ।
ਏਦਾਂ ਹੀ ਆ ਨਾ, ਪਿਆਰ ਹੈਗਾ ਇਹ ਸਾਡੇ ਪਿਆਰੇ ਸਰ ਦਾ ਪਿਆਰ ਹੈਗਾ। ਇਹ ਸਾਡੇ ਬੱਚੇ ਹੈਗੇ, ਨਵਾਂ ਮੁੰਡਾ ਸਾਡਾ
ਅੰਦਰ ਚੱਲ।
ਥੋੜੇ ਟਲਦੇ ਟਲਦੇ ਆਂਦੇ
ਤੂੰ ਵਲੌਗ ਜਿਹਾ ਬਣਾਈ ਜਾਣਾ ਇੱਥੇ ਬਸ।
ਕਰਨ ਸਾਹਿਬ ਬਈ ਆਇਆ ਸਰ ਆਏ।
ਅੰਦਰ ਚਲੋ।
ਉੱਪਰ ਉੱਪਰ ਨਾ ਆਂਦੇ।
ਹਾਂਜੀ ਦੋਸਤੋ, ਆਇਆ ਭਰਾ ਬੱਲੇ ਉੱਧਰ ਕਹਿੰਦੇ ਨਹਾਉਂਦੇ ਸਰ, ਬਾਅਦ ਚ ਮਿਲਦੇ। ਵਕੀਲ ਸਾਹਿਬ ਨਹੀਂ, ਇਹ ਕਿਹੜਾ ਹੀ। ਹੈਲੋ ਕਾਕੇ, ਕਾਕੇ, ਓ ਬੱਲੇ ਬੱਲੇ ਬੱਲੇ, ਮੋਟਾ ਸਾਹਿਬ ਠੀਕ ਠਾਕ ਜੋ? ਹੈਲੋ ਕਰਦੇ, ਹੈਲੋ।
ਕਾਕਾ ਪਟਾਕੇ ਵੇਖਣ ਡਿਆ ਆ।
ਹੋਰ ਉਸਤਾਦ ਜੀ ਨੇ ਆਪਣੇ।
ਇਹ ਸਾਡਾ ਕੱਚਾ ਪੱਠਾ ਹਲੇ
क्या बोला तूने?
ਪੱਕਾ ਕਰਾਂਗੇ, ਇਹਦੇ ਵਾਂਗੂ ਪੱਕਾ ਕਰਾਂਗੇ, ਇਹਦੇ ਵਾਂਗੂ ਪੱਕਾ ਕਰਾਂਗੇ। ਬਾਬੇ ਇੱਧਰ ਵੇਖ ਇੱਕ ਵਾਰੀ। ਐ
ਕਾਕਾ ਪਟਾਕੇ ਵੇਖਣ ਡਿਆ।
ਸੱਜਣ ਹੋ ਰਹੇ ਨੇ, ਸੱਜਣ ਮੰਮਾ
ਮੁੱਠ ਆ ਮੁੱਠੀ ਭਲਵਾਨ ਹੈ।
ਇਹ ਭਰਾ ਸਰ ਆ ਗਏ। ਐ ਸਰ ਹਾਏ ਕਰ ਦੋ। ਹੈਲੋ। ਇਹ ਹੈਗੇ ਸਾਡੇ ਡੀਜ਼ਲ ਮਕੈਨੀਕਲ ਦੇ ਸਰ, ਸਾਡੇ ਨਾਲ ਬੜਾ ਪ੍ਰੇਮ ਪਿਆਰ ਸਰ ਨਾਲ ਇੱਜ਼ਤ ਕਰੀਦੀ ਆ। ਸਰ ਵੀ ਸਾਡੇ ਨਾਲ ਖੁਸ਼ ਰਹਿੰਦੇ, ਅਸੀਂ ਵੀ ਖੁਸ਼ ਰਹਿੰਦੇ ਆ। ਸਰ ਸਾਨੂੰ ਸਰ ਸਾਨੂੰ ਬਹੁਤ ਕੁਝ ਸਿਖਾਉਣ ਨੂੰ ਮਿਲਦਾ ਇੱਥੇ।
ਬਹੁਤ ਵਧੀਆ ਬੱਚੇ ਆ ਜੀ।
ਆਹ ਦੇਖੋ ਗਾਇਸ, ਇੱਥੇ ਇੰਜਨ ਵਗੈਰਾ ਪਏ ਨੇ।
ਤੁਹਾਡਾ ਭਲਾ ਕੀ।
ਇਹ ਸਰ ਨੂੰ ਮਿਲੋ ਤੁਸੀਂ, ਜਿਹੜੇ ਸਾਡੇ ਦਿਲ ਨਾਲ ਜੁੜੇ ਆ, ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ ਆਪਾਂ। ਨਾਲ ਬਣੇ ਰਹੋ ਵਲੋਗ ਦੇ ਵੀ। ਹਾਂਜੀ ਗਾਇਸ, ਸਾਡੇ ਸਰ ਵੀ ਆ ਗਏ ਨੇ। ਸਰ ਹੈਲੋ ਕਰ ਦੋ।
Hello guys.
यहाँ सर अपना काम कर रहे हैं लैपटॉप पे, देख सकते हो आप। और अभी ये स्टूडेंट है सर के सेकंड ईयर के। हेलो कोई फ़ोन चला रहा, कोई अपना काम कर रहा है। ये बहुत मेहनत करते हैं, ये सारे बच्चे मेहनती हैगे। ਦੇਖੋ ਸੀਰੀਅਲ ਸੀਰੀ ਮਿਹਨਤ ਵੇਖੋ, ਮਿਹਨਤ ਵੇਖੋ, ਬਹਿ ਕੇ ਫੋਨ ਚਾਰਜ ਕਰਨਾ ਆਪਾਂ ਜੀ।
ਵੇ ਮਿਹਨਤ ਵਿਖਾ ਉਹਨਾਂ ਦੀ। ਮਿਹਨਤ ਵਿਖਾ, ਫੋਨ ਚਾਰਜਿੰਗ ਹੋ ਰਿਹਾ।
ਸੀਰੀਅਲ ਪੈਨਰ ਬਹਿ ਕੇ ਲਾਗੇ ਚੁੱਕ ਲਿਆਂਦਾ ਚਾਰਜਰ ਇਹਨਾਂ ਨੇ।
ਤੂੰ ਬੋਰਡ ਤੋਂ ਨਾ ਮਾਰ।
ਸਰ ਗੁੱਸਾ ਕਰਕੇ ਕਹਿੰਦੇ ਬੋਰਡ ਉੱਥੇ ਰੱਖੋ।
ਮੇਰੀ ਘੱਟ ਹੀ ਕਰੀ ਮਾਰ।
ਆਹ ਵੀਰ ਵੀ ਹੈਗਾ ਏ।
ਸਿੰਗਰ ਦੀ ਕਰਦੇ।
ਇਹਦਾ ਚਾਰਜ ਲਾਓ ਭਰਾ ਮੋਬਾਈਲ ਪਹਿਲਾਂ। ਆ ਭਾਈ ਬੰਦੇ ਬਚਾਉਣ ਘਰ ਦੀ ਬੰਦੇ ਵਾਲੀ।
ਉਹ ਤੇਰਾ ਭਲਾ ਏ। ਸਰ ਆਏ ਗੁੱਸਾ ਕਰਦੇ ਆ, ਉਹ ਡੰਡਾ ਲੈ ਕੇ। ਉਹ ਤੇਰਾ ਆਪਣਾ ਵੱਜ ਗਿਆ ਜੀ।
ਇਹ ਵੀ ਪਾਲਾ ਬਲੌਗ।
ਸਰ ਇਹ ਕਿਹਦੇ ਵੀ, ਇਹ ਕਿਹਦੇ ਵੀ, ਇਹ ਕਿਹਦੇ ਵੀ।
ਨਹੀਂ ਸਰ ਜੀ, ਮੇਰੇ ਨਹੀਂ।
ਸਰ ਗੁੱਸਾ ਕਰਨ ਦੇ।
ਕੋਈ ਨਾ ਡੰਡੇ ਮਾਰ
ਵਕੀਲ ਸਾਹਿਬ, ਸਾਡੇ ਵਕੀਲ ਸਾਹਿਬ ਵੀ ਆਏ ਅੱਜ।
ਪਤਾ ਨਹੀਂ ਆ ਪੂਰੀਆਂ ਗਲੀਆਂ।
ਚਤੰਨਿਆ ਬਰੋ ਸਾਡੇ ਅੱਜ ਰਾਹ ਦੇ ਦੋ ਮੈਨੂੰ।
ਵਿੱਕੀ ਫੌਜੀ ਬਣ ਗਿਆ ਯਾਰ।
ਸਾਡਾ ਇੱਕ ਪਿਆਰਾ ਦੋਸਤ ਆਇਆ ਜੇ ਚਤੰਨਿਆ। ਹੈਲੋ,
ਭਰਾ।
ਇਹ ਸਾਡਾ ਪੱਕਾ ਯਾਰ ਹੈਗਾ ਇਹ ਛੋਟਾ ਜਿਹਾ। ਵੇਲੋ ਟੋਲਾ ਇਕੱਠਾ ਹੋ ਗਿਆ ਜੇ, ਅੱਧੇ ਬੰਦੇ ਹਲੇ ਆਏ ਨਹੀਂ। ਛੋਟੀ ਮੱਝ ਦੁੱਧ ਨਹੀਂ।
ਚਲੋ।
ਸਰ ਵੀ ਆ ਗਏ।
अरे बड़े खतरनाक लोग हैं।
ਤੇਰੇ ਬਲੌਗ ਨਹੀਂ, ਚੱਲ।
ਕਿੱਧਰ
ਬੈਠ।
ਸਰ?
ਹਾਂ ਯਾਰ, ਪੜਨਾ ਪੜਨਾ ਨਹੀਂ। ਤੇਰੇ ਘਰ ਭੇਜਣਾ ਫੋਨ ਤੇ ਮੁੰਡਾ ਮੇਰਾ ਬਲੌਗ ਬਣਾਉਂਦਾ।
ਸਰ ਜੀ ਹਾਏ ਕਰ ਦੋ ਇੱਕ ਵਾਰੀ, ਫਿਰ ਮੈਂ ਪੜ੍ਹ ਲਾਂਗਾ।
ਕਿੰਨੀ ਵਾਰੀ ਆਏ ਕਰਾਉਣੀ?
ਸਰ ਦੀ ਹਾਏ ਪਤਾ ਕਿਹੜੀ ਸੋਹਣੀ। ਹੈਲੋ। ਤੁਸੀਂ ਕਿੱਦਾਂ ਸਰ ਦੇ ਗੁੱਸੇ ਨਾਲ ਸਾਰੇ ਬੱਚੇ ਪੜ੍ਹਨ ਬਹਿ ਗਏ, ਅਸੀਂ ਵੀ ਨਾਲ ਹੀ ਬਹਿ ਗਏ। ਮੇਰੇ ਬੜੇ ਡੰਡੇ ਪਏ ਹੋਣੇ। ਉਹ ਮੈਂ ਸ਼ਾਰਟ ਕੱਟਦਾ, ਕੋਈ ਗਲਤ ਜਗ੍ਹਾ ਪਏ ਆ।
अश्लील है ये लौंडा, कैसी अपमानजनक बातें कर रहा है लड़का ये।
ਹਲੋ, ਇਹਨੂੰ ਨਹੀਂ, ਗੇਮ ਬੰਦ ਕਰ, ਗੇਮ ਬੰਦ ਕਰ। ਹਲੋ,
ਜਿਹਦੇ ਘਰ ਦੇ ਵਲੋਗ ਵੇਖਣ ਤੇ ਵੇਖ ਲਓ, ਤੁਹਾਡਾ ਮੁੰਡਾ ਗੇਮ ਖੇਲਣ ਦਾ ਰਿਹਾ ਕਿਤੇ ਆ।
ਇਹਨੂੰ ਨਹੀਂ ਸ਼ਰਮ ਆਈ। ਆ ਵੀ ਵੇਖ ਲਓ।
ਮੈਨੂੰ ਵੇਖ ਲਓ, ਮੈਂ ਕੁਝ ਨਹੀਂ ਕਰਾਂਗਾ, ਮੈਂ ਵਿਹਲਾ ਬੱਚਾ ਹੀ।
ਸਰ ਆ ਗਏ ਫੇਰ। ਹੁਣ ਤੁਹਾਨੂੰ ਪੜ੍ਹ ਕੇ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਪੜ੍ਹ ਲਈਏ ਥੋੜਾ ਜਿਹਾ।
ਇੱਕ ਸਬਜੈਕਟ ਹੈ ਸਾਡਾ ਟ੍ਰੇਡ ਦਾ। ਆਹ ਜਿਹੜਾ ਸਬਜੈਕਟ ਹੈ, ਇਹ ਹਰ ਟ੍ਰੇਡ ਨੂੰ ਲਾਇਆ ਇਹਦਾ।
अभी मजा आएगा ना भिड़ू।
ਤੋ ਹੁਣ ਸਾਡੀ ਤਾਂ ਹੋ ਗਈ ਪੜ੍ਹਾਈ, ਆਪਾਂ ਹੁਣ ਚੱਲੇ ਆ ਬੈਂਕ। ਆਪਾਂ ਕਿਹਾ ਪਹਿਲਾਂ ਪੈਸੇ ਜਮ੍ਹਾਂ ਕਰਾ ਦਈਏ, ਫੇਰ ਹੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਸਰਦਾਰ ਸਾਹਿਬ ਦੀ ਕਟਿੰਗ ਕਰਾਉਣ, ਦਾੜੀਆਂ ਦੀ। ਪਹਿਲਾਂ ਆਪਾਂ ਜਾਂਦੇ ਬੈਂਕ, ਥੋੜ੍ਹਾ ਜਿਹਾ ਪੇਮੈਂਟ ਸੀ ਆਪਾਂ ਜਮ੍ਹਾਂ ਕਰਾਉਣੀ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ ਤੱਕ, ਬਸ ਥੋੜ੍ਹੀ ਦੇਰ ਹੋਰ।
ਲੋ ਜੀ, ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਆਏ ਜੀ ਉਸਤਾਦ ਜੀ। ਕਿੰਨੀ ਪੇਮੈਂਟ ਜਮ੍ਹਾਂ ਕਰਾਉਣ ਲੱਗੇ ਭਾਈ?
ਜ਼ਿਆਦਾ ਨਹੀਂ ਹੈਗੀ, ਸਿਰਫ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਰੁਪਇਆ ਜਮ੍ਹਾਂ ਕਰਾ ਲੱਗੇ।
ਹਾਂਜੀ ਦੋਸਤੋ, ਦੋਸਤੋ ਅਸੀਂ ਤੇ ਕਰਾ ਤੇ ਪੈਸੇ ਜਮਾ, ਪਰ ਤੁਹਾਨੂੰ ਕੀ ਦੱਸੀਏ ਸਾਡੇ ਨਾਲ ਕੀ ਹੋਇਆ ਅੱਜ। ਜਿੱਥੇ ਜਾਈਏ ਸਾਡੇ ਮਗਰ ਲੋਕੀ ਆ ਜਾਣ।
ਬੈਂਕ 'ਚ ਇੱਕ ਬੰਦਾ ਚਾਹੀਦਾ ਯਾਰ ਫਾਰਮ ਭਰਨ ਵਾਲਾ, ਬੀਬੀਆਂ ਨੂੰ ਬਹੁਤ ਪਰੇਸ਼ਾਨੀ ਹੋਣ ਦੀ।
ਬੈਂਕ 'ਚ ਨਾ ਇੱਕ ਬੰਦਾ ਚਾਹੀਦਾ ਫਾਰਮ ਭਰਨ ਵਾਸਤੇ। ਆਪਾਂ ਫਾਰਮ ਭਰਦੇ, ਸਾਡੇ ਲੋਕੀ ਘੇਰਾ ਪਾ ਲੈਣ ਕਿ ਸਾਡਾ ਵੀ ਭਰ ਦਿਓ, ਸਾਡਾ ਵੀ ਭਰ ਦਿਓ। ਬੰਦਿਆਂ ਦੀ ਘਾਟ ਹੈਗੀ ਬੈਂਕ 'ਚ। ਸਟਾਫ ਤੇ ਪੂਰਾ ਵਾ, ਪਰ ਬਾਹਰ ਫਾਰਮ ਭਰਨ ਵਾਸਤੇ ਚਾਹੀਦੇ ਇੱਕ ਬੰਦੇ ਦੇ। ਪ੍ਰਿੰਟਿੰਗ ਮਸ਼ੀਨ ਵੀ ਖਰਾਬ ਪਈ ਇਹਨਾਂ ਦੀ, ਸਾਰੀ ਜਾਂਦੀ ਕੀ ਹੈਗੀ ਵਿੱਚ।
ਕੀ ਨਹੀਂ ਹੈਗੇ।
ਹੁਣ ਆਪਾਂ ਜਾਂਦੇ ਆ ਬੰਦੇ ਨੂੰ ਮਾੜੇ ਹਿਸਾਬ ਨਾਲ। ਹੈਲੋ, ਆਹ ਦੁਕਾਨ ਤੋਂ ਕਰਨ ਪੈਣੇ ਗਾਇਸ, ਤੁਸੀਂ ਵੀ ਆ ਜਾਇਓ, ਪਵਾਣੇ ਹੋਣਗੇ ਗੱਲ।
ਆਇਆ ਨਹੀਂ ਲੋਕਾਂ ਨੇ ਆਪ ਸੁੱਤਿਆ ਜੀ।
ਵੇਟਿੰਗ 'ਚ ਹੈਗਾ ਹਾਲੇ ਕੰਮ।
ਉਧਰ
ਹਾਂਜੀ, ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਲੋਕਾਂ ਨੇ ਕਰਾਇਆ, ਵੇਖੋ ਜੀ,
ਹਜੇ ਵੇਟਿੰਗ ਵਾਲੇ ਜੇ।
ਵਧੀਆ ਜੀ। ਮਹਾਰਾਜ ਮੈਂ ਬੂਹਾ ਆਇਆ ਨਹੀਂ ਅੱਜ?
ਲੋਕੀ ਕੰਮ ਕਰਾਉਂਦੇ ਜੇ। ਸਾਡੇ ਲਾਗੇ ਵੀ ਭਾਈ ਹੋਣਾ ਨੇ ਕਰਾਏ ਇੱਕ।
ਅੱਛਾ।
ਟਾਈਮ ਲੱਗੂਗਾ ਥੋੜਾ ਜਿਹਾ, ਬਣੇ ਰਹੋ ਵਲੋਗ ਨਾਲ।
ਆ ਮੈਂ ਫਰਮਾਇਆ ਨਾਲ ਹੀ ਆਪ ਭੇਜ ਦੀ ਗੱਡੀ ਆਉਣੀ, ਫਿਰ ਲੈ ਜੂਗਾ ਉਹ।
ਵੀਰ ਹੋਣੀ ਡਰਨ ਦੇ ਹੁਣ, ਥੋੜਾ ਡਰ ਲੱਗਣ ਦਿਆ, ਕਹਿੰਦੇ ਵਾਲ ਤੋੜ ਬੜੇ ਹੁੰਦੇ।
ਚਲੋ।
ਡਰਨ ਦੇ ਉਸਤਾਦ ਹੋਣੀ ਹੁਣ।
ਨਹੀਂ ਨਹੀਂ, ਡਰਨਾ ਕਿਉਂ, ਗੋਲੀ ਚਲਾਉਣੀ ਇਹਨੇ।
ਦੋਸਤੋ, ਆਹ ਵੇਖੋ ਤੁਹਾਡੇ ਦਾਰੂ ਬਾਬਾ ਜੀ ਦੇ ਕਰਾਉਂਦੇ ਨੇ ਹਲੇ ਕੰਮ ਆਪਣਾ, ਉਹਨਾਂ ਦਾ ਲਿਆ ਨਹੀਂ, ਅਸੀਂ ਸੋਚਿਆ ਨਾਲ ਆਪਾਂ ਆ ਜਾਈਏ ਐਨ। ਉਹ ਵੇਖੋ ਯਾਰ, ਆ ਜਾਓ ਆ ਜਾਓ।
ਓਏ ਆ ਤੇ ਐ ਲੱਗਾ ਨਵੀਂ ਬਹੂ ਲੈ ਗਿਆ ਵੇ।
ਅਸੀਂ ਸੋਚਿਆ ਚਾਹ ਵਗੈਰਾ ਪੀਏ, ਨਾਲ ਬੰਦ ਪਕੌੜੇ ਖਾ ਲਈਏ।
ਆਓ ਤੇ ਬਣਾ ਗਿਆ ਹੁਣ ਚਾਹ ਪਲੇਟ ਬਣਾ ਗਿਆ ਉਹਨਾਂ ਨੂੰ।
ਤੁਸੀਂ ਸਾਨੂੰ ਸਟੇਅਰ ਕੇਸ ਵਾਇਰਿੰਗ ਸਿਖਾਉਂਦੇ ਜੇ, ਆਹ ਚੈੱਕ ਕਰੋ।
ਆਹ ਨਾਲ ਜੋੜ ਉਹਦੇ। ਆ ਲੈ ਪਵਾ। ਹਾਂ, ਫੜ ਇਹਨਾਂ ਕਰ।
ਓਏ ਯਾਰ, ਉਂਗਲਾਂ ਹੀ ਵੱਧ।
ਓਏ ਉਂਗਲ ਨਾਲ ਨਹੀਂ ਹੋਣਾ ਸਹੀ, ਕੱਸਣਾ ਪੂਰਾ ਟਾਈਟ ਕਰ ਦੇਣਾ।
ਓਏ ਉਂਗਲ ਇਹਨੂੰ ਟਾਈਟ ਕਰਨਾ ਈ। ਮਾਮਾ, ਮੈਨੂੰ ਜਾਚ ਹੈਗੀ, ਮੈਂ ਤੁਹਾਨੂੰ ਸਿਖਾਉਣਾ ਹੈ।
ਛੱਡ, ਝੂਠ ਹੀ ਮਾਰਦਾ।
मैं कहता हूँ एक बार और देखिए।
ਛੱਡ, ਝੂਠ ਹੀ ਮਾਰਦਾ।
झूठ बोला, झूठ बोला।
ਕੱਟ ਦੇ ਲਿਆ ਮੇਰੀ ਚਾਹ।
बहुत अच्छे, वेरी गुड। सुनो, उस दिन सर, मतलब सर ब्लैक, मतलब ब्लैक वाला टेप ले गए थे, टेप ले गए थे ब्लैक वाला, उनसे पूछ के आना जाना।
ਮੇਰੀ ਚਾਹ ਸਰ ਪੀ ਕੇ ਵੇਖ, ਸਾਰਾ ਸਾਰਾ ਚਾਹ ਮੇਰੀ ਪੀ ਗਏ ਸਰ।
लेके आऊं?
हाँ, लेके आओ, टेप लेके आओ।
ਛੱਡ ਥੱਲੇ ਲਾ, ਇੱਥੇ ਲਾ ਥੱਲੇ।
ਵਿੱਚ ਨਹੀਂ ਆਣਾ। तुम्हारे वाले सर वो नहीं।
नहीं, हमारे वाले सर का क्या मतलब है? ये सर मारे नहीं है।
इतना ही प्यार था तेरा।
इतना ही प्यार था।
कर दे दो। सर की तरफ कैमरा करिए।
इतने अच्छे हमारे सर, इतने सर ने तो मुझे चाय भी नहीं पूछी, मैंने चाय भी पूछी।
चाय पी लो। इतना प्यार था।
एक तार और दो ना मेरी का ये खोल।
नहीं, ये वाले तार नहीं, दूसरा ले लो।
हाँ।
आली नहीं खोलनी वाला।
ये
एक तार और दो, इतना ही सरना ही चल।
सो गाइस, मिलते हैं वायरिंग करने के बाद।
ਓਏ ਪਰਾ ਪਰਾ।
ਹਿਮਾਂਸ਼ੂ ਭਾਈ, ਕਰੰਟ ਨਾ ਲਵਾ ਲਿਓ।
नहीं लगता।
ਕੰਮ ਜਲਦੀ।
हिमांशु भाई, अपने हाथों से
ਫੌਜੀ।
ਮੇਰੇ ਵੱਲ ਰੱਖਣਾ ਥੋੜਾ ਦੂਰ।
ਕਰੋ ਕਰੋ।
नहीं।
ਅਸੀਂ ਵਾਇਰਿੰਗ ਕਰਤੀ ਤੀ ਜੀ ਇਹ।
ये देखो।
ਸਟੇਅਰਕੇਸ।
हो गया। यस है।
ਯੈਸ।
थोड़ा सा फनी मूवमेंट होना चाहिए साथ में।
ਸਰ ਕਿੱਥੇ ਗਏ?
और सर जी, सर ਸਰ ਬੱਚੇ
ਸਰ ਜੀ, ਇੱਧਰ ਦੇਖੋ। ਉਹ ਸਹੀ ਹੈ।
ਲੋ ਜੀ, ਕੱਲ ਆਪਣੇ ਪੈ ਚੁੱਕੇ ਨੇ ਤੇ ਆਪਣਾ ਵੀਰ ਆਪਾਂ ਨੂੰ ਮਿਲ ਚੁੱਕਿਆ। ਆਪਾਂ ਤੁਰ ਪਏ ਆ ਜੀ ਹੁਣ, ਸਹੂਲਤ ਹੋ ਗਈ।
ਦੋਸਤੋ, ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਆਪਾਂ ਆਪਾਂ ਫੇਰ ਮਿਲ ਗਏ ਫੇਰ ਇੱਕ ਦੂਜੇ ਨੂੰ। ਭਾ ਹੋਣਾ ਨੇ ਗੱਲ ਕਰਾ ਲਏ ਆ। ਦੱਸੋ ਪਹਿਲਾਂ ਦੇਖ ਕੇ ਕਿੱਦਾਂ ਦੇ ਲੱਗ ਰਹੇ ਕੱਲ ਭਾਈ ਹੋਣਾ ਦੇ? ਕਮੈਂਟ 'ਚ ਦੱਸਿਓ। ਨਾਈਸ, ਵੈਰੀ ਨਾਈਸ, ਜਿੱਦਾਂ ਤੁਹਾਨੂੰ ਵਧੀਆ ਲੱਗੂਗਾ। ਹੁਣ ਆਪਾਂ ਦੋਵੇਂ ਜਾ ਰਹੇ ਹਾਂ ਵਾਪਸ ਘਰ ਨੂੰ। ਸਾਡਾ ਅੱਜ ਦਾ ਤੇ ਵਲੋਗ ਹੋ ਗਿਆ ਐਂਡ। ਅੱਜ ਦੇ ਵਲੋਗ the and ਕਰਦੇ ਹੋਏ ਆਪਾਂ ਹੁਣ ਜਾਵਾਂਗੇ ਘਰ ਨੂੰ। ਦੇਖੋ ਗਾਇਸ, ਫੁੱਲ ਆ ਗਿਆ ਜੀ। ਨਹੀਂ ਵੈਸੇ ਸੱਚੀ ਸੱਚੀ ਗੱਲ ਦੱਸੋ ਕਿ ਕਿੱਦਾਂ ਦੇ ਸਾਨੂੰ ਟਾਈਮ ਬਹੁਤ ਲੱਗ ਗਿਆ ਵੈਸੇ ਸਾਨੂੰ।
ਬਹੁਤ ਟਾਈਮ ਲੱਗਦਾ ਪਰ।
ਗਿਆਰਾਂ ਵਜੇ ਤੇ ਗਏ ਆਪਾਂ, ਗਿਆਰਾਂ ਵਜੇ ਤੇ ਗਏ ਤੇ ਸਾਨੂੰ ਹੁਣ ਜਾ ਕੇ ਵਿਹਲੇ ਕੀਤਾ ਤੇ ਚਾਰ ਸਾਢੇ ਚਾਰ ਵੱਜ ਗਏ ਜੀ। ਹੁਣ ਆਪਾਂ ਜਾਣਦੇ ਘਰੇ ਸਿੱਧਾ ਹੀ। ਹੁਣ ਕੱਲ੍ਹ ਸਿੱਧਾ ਹੀ ਆ। ਵਲੋਗ ਦਾ ਹੋ ਗਿਆ। ਤੁਹਾਨੂੰ ਮਿਲਾਂਗੇ ਆਪਾਂ ਕੱਲ੍ਹ ਅਗਲੇ ਵਲੋਗ ਦੇ ਨਾਲ। ਬਾਏ ਬਾਏ ਬਾਏ, ਮਿਲਦੇ ਫਿਰ, ਬਾਏ।